ਪੰਜਾਬ।
3333 ਨੰਬਰ ਆ ਜੀ, ਪੰਜਾਬ। ਆਪਣੇ ਕੋਲ ਗੱਡੀ ਭੱਟੀ ਸਾਰੀ ਪੰਜਾਬ ਨੰਬਰ ਹੀ ਮਿਲੂ।
ਸਾਰੀ ਪੰਜਾਬ ਨੰਬਰ ਮਿਲੂ।
ਹਾਂ, ਇਹ S11 2018 model, first owner, number ਵੀ ਸੋਹਣਾ ਗੱਡੀ ਨੂੰ ਲੱਗਿਆ ਵਾ, 5005।
5005।
ਅਲਾਏ ਟਾਇਰ 20 ਇੰਚ ਲੱਗੇ, 80 ਪੈਸੇ 90 ਪੈਸੇ ਟਾਇਰ ਲੱਗ ਗੱਡੀ ਨੂੰ, ਅਲਾਏ 20 ਇੰਚ ਆ। ਸਾਰੀ ਗੱਡੀ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ ਜੀ।
24 ਮਾਡਲ, 20,000 ਚੱਲੀ ਹੋਈ ਆ।
ਹਾਂਜੀ, ਸਿਰਫ ਜਿਹੜੀ 8 ਮਹੀਨੇ ਚੱਲੀ ਆ, 20 ਇੰਚ ਅਲਾਏ ਟਾਇਰ ਐਕਸਟਰਾ ਲੱਗ ਗਈ ਗੱਡੀ ਨੂੰ।
ਅੱਛਾ ਜੀ।
ਨਵੀਂ ਨਾਲੋਂ 2 ਤੋਂ 3 ਲੱਖ ਰੁਪਏ ਦਾ ਬੰਦੇ ਦਾ ਆਪਾਂ ਕਸਟਮਰ ਦਾ ਫਾਇਦਾ ਕਰਦੇ ਹਾਂ।
ਵਾਹਵਾ ਯਾਰ, ਕਿਸੇ ਦਾ ਦਿਲ ਕਰਿਆ ਵੇਚਣ ਦਾ ਵੀ 8 ਕੁ ਮਹੀਨੇ ਚਲਾ ਕੇ ਹੈ।
ਬਿਲਕੁਲ ਜੀ,
ਲੱਡੂ ਲੁੱਡੂ ਵੰਡ ਤੇ ਰਿਸ਼ਤੇਦਾਰੀਆਂ 'ਚ ਸਾਰੇ ਜਾ ਆਇਆ, ਕਿਸੇ ਭਰਾ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਹੋਣਾ।
ਬਿਲਕੁਲ ਜੀ, ਬਿਲਕੁਲ। ਹਾਂ, ਗੱਡੀ ਬਹੁਤ ਨਵੀਂ ਆ, ਬੰਪਰ ਟੂ ਬੰਪਰ ਓਰੀਜਨਲ ਆ, ਬੰਪਰ ਟੂ ਬੰਪਰ ਇੰਸ਼ੋਰੈਂਸ ਫੁੱਲ ਆ, ਗੱਡੀ ਦੀ ਗਾਰੰਟੀ ਹੋਊ ਮੇਰੀ।
ਕਹਿੰਦਾ PB 3 number ਬਠਿੰਡੇ ਦਾ, 3 ਜ਼ੀਰੋ ਪਿੱਛੇ 7 ਬੱਲੀਏ ਹੈ।
4x2 ਆ ਜੀ ਇਹ, ਮੈਨੂਅਲ।
ਅੱਛਾ,
ਚੱਲੀ ਆ ਇਹ 13 ਤੋਂ 14,000 ਕਿਲੋਮੀਟਰ। ਅਲਾਏ ਟਾਇਰ ਆ ਜਿਹੜੇ, ਇਹਨੂੰ ਘੱਟੋ ਘੱਟ 2 ਤੋਂ 2.5 ਲੱਖ ਰੁਪਏ ਦੀ ਅਸੈਸਰੀ ਆ। ਇਹਦਾ ਲੋਗੋ ਨਹੀਂ ਘੁੰਮਦਾ, ਸਪੈਸ਼ਲ ਪਵਾਏ ਵੇ ਆ ਬੰਦੇ ਦੇ, ਐਂ ਰਹਿਣਾ ਜੀ ਇਹਦੇ।
ਇਹਨੇ ਐਂ ਰਹਿਣਾ।
ਨਹੀਂ, ਆਮ ਲੋਗੋ ਘੁੰਮਦਾ ਹੁੰਦਾ, ਹਾਂ, ਇਹਦਾ ਲੋਗੋ ਨਹੀਂ ਘੁੰਮਦਾ ਜੀ।
ਅੱਛਾ, ਘੁੰਮਦਾ ਹੁੰਦਾ। ਹਾਂ
ਛੋਟੀਆਂ ਕਾਰਾਂ ਵੀ ਨਾਲ ਲਿਆਂਦੀਆਂ, ਛੋਟੇ ਬਜਟ ਦੀਆਂ।
ਹਾਂ, ਵੀ ਉਹਨਾਂ ਨੂੰ ਇੱਕ ਮਿਲਣ ਦਾ ਜਰੀਆ ਬਣ ਗਿਆ। ਕਿੱਥੇ ਗੁਪਤ ਖਜ਼ਾਨਾ ਲੁਕਿਆ ਕਦੋਂ ਕਿਸੇ ਨੂੰ ਸਾਰਾਂ, ਆਪੋ ਉਤਨੇ ਪਿੰਡ ਵਿੱਚ ਖੜੀਆਂ ਨੇ ਸੋਰੂਮ ਕੰਡੀਸ਼ਨ ਕਾਰਾਂ। ਮਿੱਤਰੋ, ਸਾਰੀਆਂ ਗੱਡੀਆਂ ਨਵੀਆਂ ਗੱਡੀਆਂ ਵਰਗੀਆਂ ਨੇ। ਜਿਹੜੀ ਗੱਡੀ ਤੁਹਾਡਾ ਦਿਲ ਕਰਦਾ ਨਾ ਵੀ ਮੈਂ ਆਹ ਗੱਡੀ ਮੇਰੇ ਘਰੇ ਹੋਵੇ, ਚੁੱਪ ਕਰਕੇ ਆ ਜਿਓ। ਬਹੁਤ ਵੱਡੇ ਵੱਡੇ ਬਾਈ ਵੀਰੇ ਨੇ ਆਫਰ ਦਿੱਤੇ। ਨਾਨਕ ਕਾਰ ਬਾਜ਼ਾਰ ਭੋਤਨੇ ਪਹੁੰਚ ਗਏ ਆਪਾਂ ਬਾਈ ਭਿੰਦੇ ਦੇ ਸ਼ੋਰੂਮ ਤੇ। ਪਹਿਲਾਂ ਆਪਾਂ ਸਵਾਗਤ ਕਰ ਲਈਏ ਵੀਰੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਪਹਿਲਾਂ ਤਾਂ ਜੀ ਤੁਹਾਡਾ ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ, ਡਿਸਟ੍ਰਿਕਟ ਬਰਨਾਲਾ ਤੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲੇ ਵੀਰਾਂ ਦਾ ਉਹਨਾਂ ਦਾ ਸਵਾਗਤ ਹੈ ਜੀ ਜਿਹੜੇ ਆਪਣੀ ਵੀਡੀਓ ਦੇਖਦੇ ਆ, ਲਾਈਕ ਤੇ ਸ਼ੇਅਰ ਕਰਦੇ ਆ, ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ, ਮਿਹਰਬਾਨੀ, ਸ਼ੁਕਰੀਆ। ਸਹੀ ਹੈ। ਤੇ ਹੁਣ ਗੱਲ ਇਹ ਆ ਬਈ, ਹਰੇਕ ਸੱਜਣ ਦੇ ਦਿਲ ਦੇ ਵਿੱਚ ਚਾਹਨਾ ਹੁੰਦੀ ਆ ਵੀ ਬਈ ਮੈਂ ਗੱਡੀ ਚੇਂਜ ਕਰਨੀ ਆ।
ਬਹੁਤ ਵਧੀਆ ਆਫਰ ਦੇਤਾ, ਸਿਰਫ ਤੁਸੀਂ 2 ਤੋਂ 2.5 ਲੱਖ ਰੁਪਏ ਲਿਆਓ, 18 ਮਾਡਲ ਪਲੱਸ ਸਕਾਰਪੀਓ ਗੱਡੀ ਦੇ ਕੇ ਤੋਰਾਂਗੇ ਆਪਾਂ।
ਹਾਂ ਹਾਂ, ਅੱਛਾ ਜੀ।
ਬੰਦੇ ਦਾ ਸਿਬਲ ਸਹੀ ਹੋਣਾ ਚਾਹੀਦਾ, ਬਾਕੀ ਸਾਰਾ ਲੋਨ ਕਰਾ ਦਿਆਂਗੇ।
ਬਾਕੀ ਲੋਨ ਕਰਾ ਦਾਂਗੇ।
ਸਿਰਫ ਜਿਹਦਾ 1 ਤੋਂ 2 ਦਿਨ ਦਾ ਪ੍ਰੋਸੈਸ ਹੋਊਗਾ।
ਓਕੇ।
ਹਾਂਜੀ,
ਤੇ ਗੱਡੀਆਂ ਤੁਹਾਡੇ ਲਵੇ ਸਾਰੀਆਂ ਲਗਭਗ ਫਸਟ ਓਨਰ ਹੀ ਹੁੰਦੀਆਂ ਨੇ।
ਫਸਟ ਜਾਂ ਸੈਕੰਡ, ਜ਼ਿਆਦਾ ਫਸਟ ਓਨਰ ਹੀ ਮਿਲੂਗੀ ਜੀ।
ਜੇ ਕਿਸੇ ਭਰਾ ਕੋਲ ਗੱਡੀ ਛੋਟੀ ਹੈਗੀ, ਉਹ ਵਿੱਚ ਆਪਾਂ ਕੱਟ ਲਾਂਗੇ।
ਕੱਟ ਲਾਂਗੇ ਜੀ, ਕੱਟ ਲਾਂਗੇ, ਜਿੰਨੀ ਮਰਜ਼ੀ ਇਹੋ ਜੀ ਮਰਜ਼ੀ ਗੱਡੀ ਹੋਵੇ, ਹੋਵੇ ਪੰਜਾਬ ਨੰਬਰ।
ਹਾਂ।
ਚਲੋ ਜੇ ਬਾਹਰਲਾ ਨੰਬਰ ਆ, ਮਾਰਕੀਟ ਰੇਟ ਦੇ ਹਿਸਾਬ ਨਾਲ ਆਪਾਂ ਗੱਡੀ ਵਿੱਚ ਕੱਟ ਕੇ ਬੰਦੇ ਨੂੰ ਗੱਡੀ ਸਕਾਰਪੀਓ, ਫੋਰਚੂਨਰ ਜਿਹੜੀ ਲੈਣੀ ਆ ਦੇ ਕੇ ਤੋਰਾਂਗੇ।
ਅੱਜ ਆਪਾਂ ਕਿੰਨੀਆਂ ਗੱਡੀਆਂ ਦਿਖਾ ਦਈਏ?
ਅੱਜ ਆਪਾਂ 17 ਕਾਰਾਂ ਦਿਖਾਵਾਂਗੇ ਜੀ।
17 ਕਾਰਾਂ ਹੋਣਗੀਆਂ। ਸਪੈਸ਼ਲਿਸਟ ਬਾਈ ਉਰੀ ਸਕਾਰਪੀਓ ਗੱਡੀ ਦੇ ਨੇ, ਤਾਂ ਹੀ ਗੱਡੀਆਂ ਸਕਾਰਪੀਓ ਖੜੀਆਂ ਹੁੰਦੀਆਂ ਨੇ। ਤੇ ਸ਼ੁਰੂਆਤ ਕਰਾਂਗੇ ਫਾਰਚੂਨਰ ਤੋਂ।
ਬਿਲਕੁਲ ਜੀ, ਬਿਲਕੁਲ। 2028 ਦਸੰਬਰ 2016 ਦੀ ਹੈ ਜੀ, ਫਸਟ ਓਨਰ ਹੈ, 4x4 auto, ਜਿਹੜੀ ਬਹੁਤ ਘੱਟ ਮਿਲਦੀ ਆ।
ਓਕੇ, 4x4 ਦੇ ਵਿੱਚ ਆਟੋ ਹੈ।
ਆਟੋ ਆ ਜੀ 4x4 ਚ।
ਓਕੇ, ਧਰਮੇ ਲਾਈਟ ਟਾਇਰ ਚੈੱਕ ਕਰਵਾ ਦੇ ਬਈ।
ਅਲਾਏ ਟਾਇਰ ਇਹਦੇ ਅਲਾਏ ਕੰਪਨੀ ਵਾਲੇ ਟਾਇਰ ਇਹਦੇ ਨਵੇਂ ਵਰਗੇ ਆ ਜੀ, 80 ਪੈਸੇ, 80 ਤੋਂ 85 ਪੈਸੇ ਆ।
ਠੀਕ ਹੈ ਜੀ।
ਕੰਪਨੀ ਰਿਕਾਰਡ 1,35,000 ਚੱਲੀ ਆ ਜੀ।
ਓਕੇ।
ਸੋਹਣੀ ਗੱਡੀ ਆ, ਬੰਪਰ ਕੱਲਾ ਪੇਂਟ ਮਿਲੂ, ਵਿੱਚੋਂ ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦਿਓ।
ਜਮੀ ਨਵੀਂ ਹੋਰ।
4x4 auto ਜੀ, ਸੋਹਣੀ ਗੱਡੀ ਆ।
ਗੱਡੀ ਦੀ ਇੰਨੀ ਸੋਹਣੀ ਕੰਡੀਸ਼ਨ ਹੈ, ਇੱਕ ਹੱਥ ਸਿੰਗਲ ਹੱਥ ਹੀ ਚੱਲੀ ਹੈ ਗੱਡੀ।
ਅੱਛਾ, ਇੱਕ ਐਵੇਂ ਓਨਰ ਦੀ ਗੱਡੀ ਆ?
ਓਨਰ ਵੀ ਫਸਟ ਹੈ।
ਅੱਛਾ,
ਨੰਬਰ ਦੇਖੋ ਤੁਸੀਂ, ਗੱਡੀ ਦਾ ਨੰਬਰ ਦੇਖੋ, ਬਹੁਤ ਸੋਹਣਾ ਨੰਬਰ ਹੈ।
ਫਸਟ ਓਨਰ ਦੀ ਗੱਡੀ ਹੈ।
ਓਰੀਜਨਲ ਪੰਜਾਬ ਨੰਬਰ, ਮੁਕਤਸਰ ਸਾਹਿਬ ਦਾ ਨੰਬਰ ਹੈ ਜੀ।
ਨੰਬਰ ਹੈਗਾ 0700।
ਹਾਂਜੀ।
ਕੀ ਬਾਤ ਹੈ ਯਾਰ, ਹਨਾ? ਸਿੱਧੂ ਮੂਸੇਵਾਲਾ ਇਹਨੂੰ ਜਾਂਦਾ ਜਾਂਦਾ ਜਮਦੂਤ ਦਾ ਝੋਟਾ ਕਹਿ ਗਿਆ।
ਝੋਟਾ ਕਹਿ ਗਿਆ ਜੀ, ਹਾਂ।
ਤੇ ਜੇ ਮਿੱਤਰੋ ਮਾਲਕ ਬਣਨਾ, ਚੁੱਪ ਕਰਕੇ ਪਿੰਡ ਭੋਤਨਾ, ਜ਼ਿਲ੍ਹਾ ਬਰਨਾਲੇ ਆ ਜਾਓ।
ਬਾਕੀ ਰੇਟ ਬਹੁਤ ਜਾਇਜ਼ ਰੱਖਿਆ ਆਪਾਂ ਭੱਟੀ।
ਕੀ ਰੇਟ ਦੇ ਵਿੱਚ ਦਵਾਂਗੇ ਆਪਾਂ?
ਆਪਾਂ 21.5 ਲੱਖ ਰੁਪਏ ਦੀ ਦੇ ਦਾਂਗੇ, ਬਾਕੀ ਮੌਕੇ ਤੇ ਹੋਰ ਵੀ ਕਰ ਦਾਂਗੇ ਮਾਣ ਤਾਣ।
ਅੱਛਾ ਜੀ।
ਬਿਲਕੁਲ ਜੀ।
ਲੈ ਮਿੱਤਰੋ, ਆਜੋ ਕਰਾਂ, ਪੂਰੀ ਘੈਂਟ ਗੱਡੀ ਹੈ ਕੰਡੀਸ਼ਨ ਦੀ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ ਸਕਾਰਪੀਓ ਗੱਡੀਆਂ ਦੀ। ਬਾਈ ਦੱਸਿਓ ਕਰਾਂ ਇਹਦੇ ਬਾਰੇ।
ਬਿਲਕੁਲ ਜੀ। ਇਹ 2020 ਮਾਡਲ, ਅਲਾਏ ਟਾਇਰ ਇਹਨੂੰ ਚੈੱਕ ਕਰ ਲਓ, ਜਮਾ ਨਵੇਂ ਵਰਗੇ ਲੱਗੇ।
ਹਾਂ, ਜਮਾ ਹੀ ਨਵੇਂ।
ਕੱਲਾ ਮੂਹਰਲਾ ਬੰਪਰ ਪੇਂਟ ਮਿਲੂ ਗੱਡੀ ਦਾ, ਬਾਕੀ ਸਾਰੀ ਜੈਨੂਅਨ ਦੀ ਗਾਰੰਟੀ ਆ। ਫਸਟ ਓਨਰ ਆ ਗੱਡੀ।
ਠੀਕ ਹੈ ਜੀ। ਹਾਂਜੀ, ਪੰਜਾਬ।
ਨੰਬਰ ਚੈੱਕ ਕਰ ਲਓ, 3333 ਨੰਬਰ ਆ ਜੀ, ਪੰਜਾਬ। ਆਪਣੇ ਕੋਲ ਗੱਡੀ ਭੱਟੀ ਸਾਰੀ ਪੰਜਾਬ ਨੰਬਰ ਹੀ ਮਿਲੂ।
ਸਾਰੀ ਪੰਜਾਬ ਨੰਬਰ ਮਿਲੂ।
ਹਾਂ।
ਕੀ ਡਿਮਾਂਡ ਆ ਬਾਈ? ਵਿੱਚੋਂ ਦਿਖਾਈਏ।
ਇਹਦੀ ਆਪਾਂ ਡਿਮਾਂਡ ਕਰਦੇ ਆ ਜੀ 15 ਲੱਖ ਤੇ 80,000 ਰੁਪਇਆ। ਕੈਪਟਨ ਸੀਟਾਂ 'ਚ ਆ, ਗੱਡੀ ਦੀ ਕੰਡੀਸ਼ਨ ਬਹੁਤ ਸੋਹਣੀ ਹੈ ਜੀ।
15 ਲੱਖ ਤੇ 80,000 ਰੁਪਇਆ। ਜਮਾ ਹੀ ਨਵੀਂ ਪਈ ਆ ਉਹ ਬਾਈ ਵਿੱਚੋਂ ਤਾਂ। ਧਰਮੇ ਦੇਖ, ਜਿਹੜਾ ਭਾਗਾਂ ਵਾਲਾ ਸੱਜਣ ਲੈ ਕੇ ਜਾਊ ਨਾ, ਹੈ ਦੇਖਦੇ ਕਿਹੜਾ ਆਪਣੇ ਕੌਲਿਆਂ ਤੇ ਤੇਲ ਚਬਾਉਂਦਾ। ਡਿਮਾਂਡ ਦੱਸੀ ਸੀ ਬਾਈ ਇਹਦੀ?
15 ਲੱਖ 80 ਹਜ਼ਾਰ ਰੁਪਏ।
15 ਲੱਖ ਤੇ 80,000 ਰੁਪਇਆ।
ਹਾਂਜੀ, ਬਹੁਤ ਮੇਰੇ ਵੀਰ ਫੋਨ ਲਾਉਂਦੇ ਹੁੰਦੇ ਆ, ਬਾਈ ਯਾਰ ਕੋਈ ਕਾਲੀ ਸਕਾਰਪੀਓ, ਕਾਲੀਆਂ ਸਕਾਰਪੀਓ ਅੱਜ ਆਪਣੇ ਕੋਲੇ ਦੋ ਹਾਜ਼ਰ ਖੜ ਗਿਆ।
ਹਾਂ, ਦੋ ਖੜੀਆਂ ਨੇ।
ਹਾਂਜੀ, ਆਹ ਦੇਖ ਲਓ, ਆਹ ਆਪਾਂ ਦੇ ਦਿੰਨੇ ਆ 2017 18 ਮਾਡਲ, ਬਹੁਤ ਘੱਟ ਗੱਡੀ ਮਿਲਦੀ ਆ ਬਲੈਕ ਰੰਗ ਦੀ, S11।
ਸਹੀ ਗੱਲ। ਹਾਂ,
ਇਹ S11 2018 model, first owner, number ਵੀ ਸੋਹਣਾ ਗੱਡੀ ਨੂੰ ਲੱਗਿਆ ਵਾ, 5005।
5005।
ਅਲਾਏ ਟਾਇਰ 20 ਇੰਚ ਲੱਗੇ, 80 ਪੈਸੇ 90 ਪੈਸੇ ਟਾਇਰ ਲੱਗ ਗੱਡੀ ਨੂੰ, ਅਲਾਏ 20 ਇੰਚ ਆ। ਸਾਰੀ ਗੱਡੀ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ ਜੀ।
ਤੇ ਕਿੰਨੇ ਚ ਦਵਾਂਗੇ ਬਈ ਇਹ ਗੱਡੀ?
ਇਹ ਗੱਡੀ ਆਪਾਂ ਦੇ ਦਿਆਂਗੇ ਜੀ 14 ਲੱਖ ਰੁਪਏ ਡਿਮਾਂਡ ਆ, 13 ਲੱਖ 80 ਹਜ਼ਾਰ ਚੋਂ ਵੀ ਮਾਣ ਤਾਣ ਹੋਰ ਕਰ ਦਿਆਂਗੇ।
ਲੈ ਵੀ ਮਿੱਤਰੋ, ਆਜੋ ਕਰਾਂ। ਤੇ ਜਿਹੜੀ ਆਹ ਖੜੀ ਆ ਬਈ
ਇਹਦਾ ਜਮਾ ਨਗੀਨਾ ਪੀਸ ਤੁਹਾਨੂੰ ਦੇ ਦਿੰਨੇ ਆ ਭੱਟੀ ਆਪਾਂ ਗੱਡੀ।
PB 65,
2024 model, ਸਿਰਫ ਹੀ 20 21,000 ਕਿਲੋਮੀਟਰ ਚੱਲੀ।
24 ਮਾਡਲ, 20,000 ਚੱਲੀ ਹੋਈ ਆ।
ਹਾਂਜੀ, ਸਿਰਫ ਜਿਹੜੀ 8 ਮਹੀਨੇ ਚੱਲੀ ਆ।
ਅੱਛਾ ਜੀ।
20 ਇੰਚ ਅਲਾਏ ਟਾਇਰ ਐਕਸਟਰਾ ਲੱਗ ਗਈ ਗੱਡੀ ਨੂੰ। ਨਵੀਂ ਨਾਲੋਂ 2 ਤੋਂ 3 ਲੱਖ ਰੁਪਏ ਦਾ ਬੰਦੇ ਦਾ ਆਪਾਂ ਕਸਟਮਰ ਦਾ ਫਾਇਦਾ ਕਰ ਦਿਆਂਗੇ।
ਲੈ ਵੀ ਮਿੱਤਰੋ, ਆਜੋ ਕਰਾਂ।
ਐਕਸਟਰਾ ਲਾਇਆਂ ਦੇ ਪੈਸੇ ਛੱਡ ਕੇ ਵੀ 2 ਤੋਂ 3 ਲੱਖ ਰੁਪਏ ਦਾ ਫਾਇਦਾ ਹੋ ਜਾਊਗਾ।
ਵਾਹਵਾ ਯਾਰ, ਕਿਸੇ ਦਾ ਦਿਲ ਕਰਿਆ ਵੇਚਣ ਦਾ ਵੀ 8 ਕੁ ਮਹੀਨੇ ਚਲਾ ਕੇ ਹੈ।
ਬਿਲਕੁਲ ਜੀ।
ਲੱਡੂ ਲੁੱਡੂ ਵੰਡ ਤੇ ਰਿਸ਼ਤੇਦਾਰੀਆਂ 'ਚ ਸਾਰੇ ਜਾ ਆਇਆ, ਕਿਸੇ ਭਰਾ ਦਾ ਕੈਨੇਡਾ ਦਾ ਵੀਜ਼ਾ ਆ ਗਿਆ ਹੋਣਾ।
ਬਿਲਕੁਲ ਜੀ, ਬਿਲਕੁਲ। ਹਾਂ, ਗੱਡੀ ਬਹੁਤ ਨਵੀਂ ਆ, ਬੰਪਰ ਟੂ ਬੰਪਰ ਓਰੀਜਨਲ ਆ, ਬੰਪਰ ਟੂ ਬੰਪਰ ਇੰਸ਼ੋਰੈਂਸ ਫੁੱਲ ਆ, ਗੱਡੀ ਦੀ ਗਾਰੰਟੀ ਹੋਊ ਮੇਰੀ।
ਕਿੰਨੇ ਚ ਦੇ ਦਈਏ ਬਾਈ?
ਇਹ ਆਪਾਂ 19.25 ਡਿਮਾਂਡ ਕਰਦੇ ਆ, ਬਾਕੀ ਤੂੰ ਜਿੰਨੇ ਆਫਰ ਕਰ ਦੇਗਾ ਮਨਜ਼ੂਰ ਆ।
ਪੂਰੇ 19 ਲੱਖ ਦੀ ਤਾਂ ਬਾਈ ਮੈਂ ਕਹਿੰਦਾ ਝਾਕ ਰੱਖਦਾ, 19 ਦੇ ਵਿੱਚੋਂ ਵੀ ਮਾਨਤਾਨ ਕਰਾ ਦਿਓ।
ਕਰ ਦਿਆਂਗੇ ਯਾਰ,
ਲੈ ਮਿੱਤਰੋ, 19 ਦੇ ਵਿੱਚੋਂ ਵੀ ਮਾਨਤਾਨ ਹੋ ਜੂ।
ਜਿਵੇਂ ਤੂੰ ਕਹਿ ਦੇਗਾ ਫੋਨ ਲਾ ਕੇ ਓਨੇ ਦੀ ਦੇ ਦਿਆਂਗੇ ਗੱਲ ਆ।
ਬਸ ਠੀਕ ਹੈ ਜੀ। ਤੇ ਜਿਹੜੀ ਆਹ ਖੜੀ ਆ ਬਾਈ?
ਇਹ 2022 ਮਾਡਲ ਆ, ਫਰੰਟ ਬੰਪਰ ਪੇਂਟ ਹੈ, ਓਰੀਜਨਲ ਪੰਜਾਬ ਨੰਬਰ ਆ।
ਜੀ,
ਇਹਦੀ ਜਾਇਜ਼ ਹੀ ਮੰਗ ਆ, ਕਾਰਨ ਕੀ ਹੈ ਇਹਦਾ, ਇੱਕ ਮੂਹਰਲਾ ਬੰਪਰ ਪੇਂਟ ਆ ਤੇ ਇੱਕ ਥੋੜਾ ਜਿਹਾ ਬੋਨਟ ਥੋੜਾ ਜਿਹਾ ਪੇਂਟ ਆ ਇਹਦਾ।
ਓਕੇ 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 ਓਕੇ।
ਗੱਡੀ ਦੀ ਉਹੇ ਜੀ ਇਹਦੀ ਡਿਮਾਂਡ ਆ, ਆਪਾਂ 15 ਲੱਖ ਤੇ 40,000 ਰੁਪਏ ਡਿਮਾਂਡ ਕਰਦੇ ਆ, ਮਾਣ ਤਾਣ ਹੋ ਜਾਊਗਾ ਮੌਕੇ ਤੇ।
ਲੈ ਵੀ ਮਿੱਤਰੋ, 15 ਲੱਖ ਤੇ 40,000 ਰੁਪਿਆ ਡਿਮਾਂਡ ਹੈ, ਮਾਨਤਾਨ ਫੁੱਲ ਹੋ ਜਾਊਗਾ।
22 ਮਾਡਲ ਗੱਡੀ।
ਹਨਾ। ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਬਾਈ?
ਇਹ ਬਹੁਤ ਸੋਹਣੀ ਕੰਡੀਸ਼ਨ ਹੈ ਵੀਰੇ ਕਾਰ ਦੀ। Manufacture 17, registered 18, S11।
ਜੀ।
Alloy tyre extra check ਕਰ ਲਓ, ਬਹੁਤ ਸੋਹਣੇ ਲੱਗੇ ਹੋਏ ਆ ਗੱਡੀ ਨੂੰ। ਇੰਸ਼ੋਰੈਂਸ ਇਹਦਾ ਫੁੱਲ ਆ 12ਵੇਂ ਮਹੀਨੇ ਤੱਕ।
ਠੀਕ ਹੈ ਜੀ।
ਸਾਰੀ ਗੱਡੀ ਜੈਨੂਅਨ ਦੀ ਗਾਰੰਟੀ ਲਿਖ ਕੇ ਦੇਊਂਗਾ। ਜੇ ਕੋਈ ਬੰਦਾ ਪੇਂਟ ਕਹੇ ਜੇ, ਆਪਾਂ ਗੱਡੀ ਬੰਦੇ ਨੂੰ ਆਉਣ ਜਾਣ ਦਾ ਖਰਚਾ ਦੇ ਦਾਂਗੇ। ਕੈਪਟਨ ਸੀਟਾਂ ਵਾਲੀ ਹੈ ਜੀ।
ਅੱਛਾ।
ਇਹਦੀ ਆਪਾਂ 13 ਲੱਖ 60 ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ।
13 ਲੱਖ ਤੇ 60 ਹਜ਼ਾਰ।
ਹਾਂਜੀ।
ਅਲਾਏ ਬੜੇ ਘੈਂਟ ਲੱਗੇ ਹੋਏ ਇਹਨੂੰ ਤਾਂ ਬਾਈ।
ਬਹੁਤ ਸੋਹਣੇ ਜੀ, ਬਹੁਤ ਸੋਹਣੇ, ਬਿਲਕੁਲ ਜੀ।
ਤੇ ਜਿਹੜੇ ਇੱਧਰਲੇ ਪਾਸੇ ਖੜੀ ਆ ਬਈ ਆ?
ਇਹ 2021 ਮਾਡਲ, ਸਿਰਫ 60,000 ਕਿਲੋਮੀਟਰ ਚੱਲੀ ਆ।
ਹਾਂਜੀ।
ਅਲਾਏ ਟਾਇਰ ਇਹਨੂੰ ਐਕਸਟਰਾ ਲਾ ਕੇ, ਸਾਰੀ ਗੱਡੀ ਜੈਨੂਅਨ ਦੀ ਗਾਰੰਟੀ ਆ ਮੇਰੀ।
ਅੱਛਾ।
ਹਾਂਜੀ, ਮਗਰਲੀਆਂ ਸੀਟਾਂ ਤੋਂ ਤਾਂ ਲਫਾਫੇ ਵੀ ਨਹੀਂ ਲਹੇ, ਚੈੱਕ ਕਰਾ ਦੇ ਤੂੰ।
ਬਠਿੰਡੇ ਦਾ ਨੰਬਰ ਹੈ ਗੱਡੀ ਦਾ।
ਬਠਿੰਡੇ ਦਾ ਨੰਬਰ ਹੈ। ਗੱਡੀ ਬਹੁਤ ਸੋਹਣੀ ਆ।
ਕੰਡੀਸ਼ਨ ਦੀ ਵੀ ਗੱਡੀ ਨਵੀਂ ਆ।
ਗੱਡੀ ਆਪਾਂ ਦੇ ਵੀ ਜਾਇਜ਼ ਰੇਟ ਤੇ ਦੇਵਾਂਗੇ। 15 ਲੱਖ 80 ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ।
15 ਲੱਖ ਤੇ 80 ਹਜ਼ਾਰ ਰੁਪਇਆ ਮਾਣ। ਕਿੰਨੇ ਓਨਰ ਦੀ ਗੱਡੀ ਆ ਬਾਈ ਇਹ?
ਇਹ ਸੈਕੰਡ ਓਨਰ ਦੀ ਆ, ਪੱਕੇ ਨੰਬਰ ਦੀ ਆ, ਜੈਨੂਅਨ ਪੰਜਾਬ ਨੰਬਰ। ਜਿਹੜੀ ਪੰਜਾਬ ਦੀ ਨਵੀਂ ਨਿਕਲੀ ਵੀ ਉਹੀ ਗੱਡੀ ਮਿਲੂ ਆਪਣੇ ਕੋਲ।
ਤੇ ਬਾਕੀ ਮੈਂ ਕਹਿੰਦਾ ਇਹੀ ਆਪਣੇ ਲਵੇ ਸੈਕੰਡ ਓਨਰ ਦੀ ਹੋਣੀ ਆ, ਬਾਕੀ ਸਾਰੀਆਂ ਫਸਟ ਓਨਰ ਦੀਆਂ ਨੇ।
ਹਾਂ, ਆਲਮੋਸਟ ਜ਼ਿਆਦਾ ਫਿਰ ਸਾਰੀਆਂ ਸੈਕੰਡ, ਸੌਰੀ, ਫਸਟ ਓਨਰ ਦੀਆਂ ਹੀ ਆ ਆਪਣੇ ਕੋਲ।
ਤੇ ਆਪਣੇ ਅੰਦਰ ਸਕਾਰਪੀਓ ਆਪਣੇ ਥਾਰਾਂ ਖੜੀਆਂ ਨੇ ਅੰਦਰ।
ਆਪਣੇ ਦੋ ਥਾਰਾਂ ਖੜੀਆਂ, ਆਜੋ ਦੇ ਦਿੰਨੇ ਆ। ਇੱਕ ਸਕਾਰਪੀਓ S7 ਖੜੀ ਆ, ਬਾਕੀ ਛੋਟਾ ਸਟਾਕ ਉਧਰਲੇ ਪਾਸੇ ਖੜਾ, ਉਹ ਸਾਰਾ ਦਿਖਾ ਦਿੰਨੇ ਆਪਾਂ।
ਅੱਛਾ। ਤੇ ਮਿੱਤਰੋ ਜੁੜੇ ਰਹੋ, ਤੁਹਾਨੂੰ ਬਿਲਕੁਲ ਹੀ ਵਾਜਬ ਰੇਟ ਦੀਆਂ ਗੱਡੀਆਂ ਵੀ ਦਿਖਾਵਾਂਗੇ। ਤੇ ਆ ਗਏ ਹੁਣ ਵਾਰੀ ਆ ਗਈ ਥਾਰ ਗੱਡੀਆਂ ਦੀ।
ਆਜੋ ਆਪਾਂ ਸਕਾਰਪੀਓ ਇੱਕ ਹੋਰ ਦੇ ਦਿੰਨੇ ਆ।
ਪਹਿਲਾਂ ਹਾਂ
2021 model, First owner, 20 inch alloy tyre ਜਮਾ ਨਵੇਂ।
21 model. ਠੀਕ ਆ।
ਗੱਡੀ ਦੀ ਕੰਡੀਸ਼ਨ ਚੈੱਕ ਕਰਾ ਦੇ। S7 ਨੂੰ ਕੈਪਟਨ ਸੀਟਾਂ ਲਾ ਕੇ ਦਿੱਤੀਆਂ ਵਾ, ਬੰਦੇ ਦੀ ਸ਼ੌਂਕ ਨਾਲ ਰੱਖੀ ਵੀ ਸੀ।
ਓਕੇ।
ਹਾਂਜੀ, ਗੱਡੀ ਆਪਾਂ ਬਹੁਤ ਜਾਇਜ਼ ਰੇਟ ਤੇ ਦੇ ਦਿਆਂਗੇ। ਯੂਰੀਏ ਵਾਲਾ ਮਾਡਲ ਆ। ਗੱਡੀ ਆਪਾਂ ਦੇ ਦਿਆਂਗੇ 12.5 ਲੱਖ ਚੋਂ ਵੀ ਮਾਣ ਕਰ ਦਿਆਂਗੇ। ਨੰਬਰ ਨਹੀਂ ਮਿਲਣਾ, ਨੰਬਰ ਇਹਨੂੰ ਸਿੰਪਲ ਮਿਲੂ, ਮਿਲੂ ਫਸਟ ਓਨਰ ਹੀ ਗੱਡੀ।
12.5 ਲੱਖ ਦੇ ਵਿੱਚੋਂ ਵੀ। ਅੱਛਾ, ਆਪਾਂ ਨੰਬਰ ਨਹੀਂ ਦੇਣਾ ਕੱਲਾ।
ਹਾਂਜੀ, ਨੰਬਰ ਨਹੀਂ ਇਹ ਮਿਲਣਾ ਨਾਲ, ਤੇ ਗੱਡੀ ਫਸਟ ਓਨਰ ਹੀ ਮਿਲੂਗੀ ਆਪਾਂ ਨੂੰ।
ਕਹਿੰਦਾ PB 3 number ਬਠਿੰਡੇ ਦਾ, 3 0 ਪਿੱਛੇ 7 ਬੱਲੀਏ ਹੈ, ਪਰ ਆਪਾਂ ਇਹ ਨਹੀਂ ਦੇਣਾ। ਇਹ ਮਿੱਤਰੋ ਬਿਨਾਂ ਨੰਬਰ ਤੋਂ ਗੱਡੀ ਮਿਲੂ। ਤੇ ਡਿਮਾਂਡ ਰੱਖੀ ਸੀ ਬਾਈ 12.5 ਲੱਖ, 12.5 ਲੱਖ।
12.5 ਚੋਂ ਮਾਣ ਹੋ ਜਾਊਗਾ ਜੀ।
ਓਕੇ, ਮਾਣ ਤਾਣ ਹੋਊ ਮੌਕੇ ਤੇ। ਤੇ ਜਿਹੜੀ ਇਧਰਲੇ ਪਾਸੇ ਆ ਗਈ ਵੀ ਥਾਰ।
ਇਹ 2023 ਰਜਿਸਟਰਡ 24 ਹੈ ਜੀ, ਸੋਹਣਾ ਨੰਬਰ ਆ, ਫਸਟ ਓਨਰ ਹੈ।
ਬਈ ਚੱਲ ਕਿੰਨੀ ਗਈ ਹੂ ਪਿੰਦੇ?
4x2 ਆ ਜੀ ਇਹ, ਮੈਨੂਅਲ।
ਅੱਛਾ,
ਚੱਲੀ ਆ ਇਹ 13 ਤੋਂ 14,000 ਕਿਲੋਮੀਟਰ। ਅਲਾਏ ਟਾਇਰ ਆ ਜਿਹੜੇ ਇਹਨੂੰ ਘੱਟੋ ਘੱਟ 2 ਤੋਂ 2.5 ਲੱਖ ਰੁਪਏ ਦੀ ਅਸੈਸਰੀ ਆ। ਇਹਦਾ ਲੋਗੋ ਨਹੀਂ ਘੁੰਮਦਾ, ਸਪੈਸ਼ਲ ਪਵਾਏ ਵੇ ਆ ਬੰਦੇ ਦੇ।
ਇਹਨੇ ਐਂ ਰਹਿਣਾ।
ਐਂ ਰਹਿਣਾ ਜੀ ਇਹਦੇ। ਨਹੀਂ, ਆਮ ਲੋਗੋ ਘੁੰਮਦਾ ਹੁੰਦਾ।
ਅੱਛਾ, ਘੁੰਮਦਾ ਹੁੰਦਾ। ਹਾਂ।
ਹਾਂ, ਇਹਦਾ ਲੋਗੋ ਨਹੀਂ ਘੁੰਮਦਾ ਜੀ।
ਅੱਛਾ ਜੀ,
ਪੰਜੇ ਲਾਏ ਆ, ਪੰਜੇ ਟਾਇਰ ਆ। ਸੀਟ ਕਵਰ ਜਮਾ ਨਵੇਂ ਚੜੇ ਪਏ ਆ, HD ਲਾਈਟਾਂ ਲੱਗੀਆਂ ਹੋਈਆਂ, ਅਸੈਸਰੀ ਸੋਹਣੀ ਲੱਗੀ ਆ ਗੱਡੀ ਨੂੰ।
ਸਟਿੱਪਣੀ ਵੀ ਲਾਈ ਦੀ ਮਿਲੂ। ਯਾਰ ਮੈਂ ਗੱਡੀ ਜਮੀ ਨਵੀਂ ਪਈ ਆ ਬਈ ਤਾਂ।
ਬਿਲਕੁਲ ਨਵੀਂ ਕਾਰ ਆ ਜੀ।
ਦੇਖ ਤੇ ਦੇਖ ਇਧਰਲੇ ਪਾਸੇ ਲਾਏ।
ਅਲਾਏ ਟਾਇਰ ਸੋਹਣੇ ਲੱਗੇ ਵੇ ਆ ਗੱਡੀ ਨੂੰ। ਬਾਕੀ ਸਾਰੀ ਓਰੀਜਨਲ ਦੀ ਲਿਖ ਕੇ ਗਾਰੰਟੀ ਦੇਵਾਂਗੇ।
ਅੱਛਾ ਜੀ।
ਬਿਲਕੁਲ ਜੀ। ਇਹਦੀ 14.5 ਲੱਖ ਰੁਪਏ ਡਿਮਾਂਡ ਕਰਦੇ ਆ, ਬਾਕੀ ਮਾਣ ਤਾਨ ਹੋ ਜਾਊਗਾ, ਕੋਈ ਚੱਕਰ ਹੋ ਜਾਊਗਾ ਜੀ।
ਮੌਕੇ ਤੇ। ਤੇ ਜਿਹੜੀ ਉਧਰਲੇ ਪਾਸੇ ਖੜੀ ਆ ਵੀ ਥਾਰ ਗੱਡੀ?
ਉਹ 2020 ਰਜਿਸਟਰਡ 21 ਹੈ ਜੀ।
ਹਾਂਜੀ।
ਉਹ 65 ਤੋਂ 70 ਹਜ਼ਾਰ ਕਿਲੋਮੀਟਰ ਚੱਲੀ ਆ। ਅਲਾਏ ਟਾਇਰ ਇਹਨੂੰ ਵੀ 22 ਇੰਚ ਲੱਗੇ ਆ।
ਟਾਇਰ ਇਹਦੇ ਵੀ ਜਮੀ ਨਵੇਂ ਨੇ ਬਈ।
ਜਮਾ ਨਵੇਂ ਆ ਜੀ, ਜਮਾ ਨਵੇਂ। ਸਾਰੀ ਗੱਡੀ ਓਰੀਜਨਲ ਦੀ ਗਾਰੰਟੀ ਆ। ਇੰਸ਼ੋਰੈਂਸ ਇਹਦਾ 2 ਤੋਂ 3 ਮਹੀਨਿਆਂ ਦਾ ਪਿਆ ਹੋਊਗਾ, 2 ਮਹੀਨੇ ਦਾ ਮੰਨ ਕੇ ਆ ਜਾਓ।
ਠੀਕ ਹੈ ਜੀ। ਇਹ ਵੀ 4x4 ਵੀ?
ਸਾਰੀ ਇਹ 4x4 ਆ ਜੀ।
ਓਕੇ।
ਇਹਦੀ ਬਹੁਤ ਜਾਇਜ਼ ਜੀ ਡਿਮਾਂਡ ਆ ਭਾਟੀ ਇਹਦੀ ਆਪਾਂ ਰੱਖੀ।
ਕਿੰਨੀ ਕੁ ਰੱਖਤੀ ਬਾਈ?
ਸੀਟ ਕਵਰ ਇਹਨੂੰ ਵੀ HD ਲਾਈਟਾਂ, ਸੀਟ ਕਵਰ ਨਵੇਂ ਚੜੇ ਹੋਏ ਆ। 11,90,000 ਰੁਪਏ ਡਿਮਾਂਡ ਆ, ਬਾਕੀ ਮਾਣ ਤਾਨ ਵਧੀਆ ਹੀ ਕਰਦੇ ਆ, ਕੋਈ ਚੱਕਰ
ਚੱਲਦਾ ਹੀ ਰਹਿੰਦਾ ਸਾਡਾ ਮਾਨ ਤਾਨ ਤਾਂ ਖੁੱਲੇ ਦਿਲ ਨਾਲ ਹੀ ਹੁੰਦਾ, ਹਨਾ?
ਹੋ ਜੂ, ਹੋ ਜੂ, ਹੋ ਜੂ, ਕੋਈ ਚੱਕਰ ਹੀ ਨਹੀਂਗਾ।
ਤੇ ਹੁਣ ਆਪਣਾ ਛੋਟੀਆਂ ਗੱਡੀ ਉਧਰ ਖੜੀਆਂ ਨੇ ਬਾਈ।
ਉਹ ਆ ਜਾਓ ਵੀ ਮੇਰੇ ਵੀਰ ਨਾ ਕਹਿ ਦਿੰਦੇ ਸੀ ਯਾਰ ਕੋਈ ਛੋਟੀ ਕਾਰ ਦੇ ਦਿਓ, ਛੋਟੀਆਂ ਕਾਰਾਂ ਦੇ ਆਪਾਂ ਫਿਰ ਹੁਣ ਨਾਲ ਰੱਖਿਆ ਸਟਾਕ ਵੀ ਚਲੋ ਕਸਟਮਰ ਨੂੰ ਕੋਈ ਪ੍ਰੋਬਲਮ ਨਾ ਆਵੇ ਵੀ ਯਾਰ ਉਹਨਾਂ ਕੋਲ ਤਾਂ ਵੱਡੀਆਂ ਕਾਰਾਂ ਹੀ ਹੁੰਦੀਆਂ ਗੀਆਂ,
ਬਾਹਲੇ ਸੱਜਣਾ ਦੇ ਨਾ ਭਰਾ ਦਿਲ ਦੇ ਵਿੱਚ ਇਹ ਚਾਹਨਾ ਹੁੰਦੀ ਆ ਵੀ ਅਸੀਂ ਬਾਈ ਉਹਨਾਂ ਨੂੰ ਮਿਲ ਕੇ ਆਉਣਾ ਭਿੰਦੇ ਉਹਨਾਂ ਨੂੰ, ਹਾਂ ਵੀ ਉਹਨਾਂ ਨੂੰ ਇੱਕ ਮਿਲਣ ਦਾ ਜਰੀਆ ਬਣ ਗਿਆ।
ਤਾਂ ਕਰਕੇ ਹੁਣ ਆਪਾਂ ਛੋਟੀਆਂ ਕਾਰਾਂ ਵੀ ਨਾਲ ਲਿਆਂਦੇ ਆ, ਛੋਟੇ ਬਜਟ ਦੀਆਂ। ਹਾਂਜੀ, ਆਹ ਦੇਖੋ ਜੀ 2015 ਮਾਡਲ ਬਲੈਰੋ ਆ।
15 ਮਾਡਲ।
ਬਿਲਕੁਲ ਜੀ, ਅਲਾਏ ਟਾਇਰ ਸੋਹਣੇ ਲੱਗੇ ਵੇ ਆ ਗੱਡੀ ਨੂੰ। 4,90,000 ਰੁਪਏ ਡਿਮਾਂਡ ਆ, ਮਾਣ ਤਾਨ ਵਧੀਆ ਹੋ ਜੂ ਇਹਦੇ ਚੋਂ ਵੀ।
ਠੀਕ ਹੈ ਜੀ।
ਸਾਰੀ ਗੱਡੀ ਜੈਨੂਅਨ ਦੀ ਗਾਰੰਟੀ ਹੋ, ਸੈਕੰਡ ਓਨਰ ਦੀ ਆ, ਪੱਕਾ ਆਹ ਫਸਟ ਓਨਰ ਦੀ ਆ।
ਅੱਛਾ, PB 65।
2011 model, ਜਿਹਦਾ ਰੇਟ ਕੀ ਆ ਜਾਇਜ਼ ਜਮਾਂ ਹੀ।
11 ਮਾਡਲ।
ਅਲਾਏ ਟਾਇਰ ਹੀ ਚੈੱਕ ਕਰ ਲਓ ਪਹਿਲਾਂ ਤਾਂ ਤੁਸੀਂ, 17 ਨੰਬਰ ਅਲਾਏ ਟਾਇਰ ਜਮਾ ਨਵੇਂ ਵਰਗੇ ਆ, ਸਾਰੀ ਗੱਡੀ ਜੈਨੂਅਨ ਆ, ਇੱਕ ਅੱਧਾ ਪੀਸ ਪੇਂਟ ਹੋ ਸਕਦਾ, ਮੰਨ ਕੇ ਆ ਜਾਣ।
ਹਾਂਜੀ, ਠੀਕ ਹੈ ਜੀ।
ਗੱਡੀ ਦੀ ਕੀ ਡਿਮਾਂਡ ਆ? ਸਿਰਫ 2,80,000 ਰੁਪਈਆ। ਮਾਣ ਇਹਦੇ ਚੋਂ ਵੀ ਕਰ ਦੂੰ ਮਾੜਾ ਮੋਟਾ।
11 ਮਾਡਲ ਹੈ, 2,80,000 ਰੇਟ ਹੈ।
ਬਿਲਕੁਲ ਜੀ, ਮਾਣ ਤਾਣ ਇਹਦੇ ਚੋਂ ਮਾੜਾ ਮੋਟਾ ਕਰ ਦੂੰ।
ਅੱਛਾ ਜੀ।
ਬਿਲਕੁਲ।
ਤੇ ਜਿਹੜੀ ਇੱਧਰਲੇ ਪਾਸੇ ਖੜੀ ਆ ਵੀ, ਇਹ ਆਪਣੀ ਹੈਗੀ ਆ ਉਹ ਕਰੇਟਾ?
2015, ਇਹ ਮੇਰੀ ਆਪਦੀ ਪਰਸਨਲ ਮੇਰੇ ਨਾਂ ਤੇ ਆ, ਕਰੇਟਾ ਜੀ।
ਹਾਂ,
ਇਹ ਆਪਾਂ ਹੁਣ ਸੇਲ ਤੇ ਲਾਤੀ, ਆਪਾਂ ਗੱਡੀ ਨਵੀਂ ਲਿਆਂਦੀ ਸੀ।
ਠੀਕ ਹੈ ਜੀ।
2015 ਮਾਡਲ 1.6 SX model ਆ, ਟੌਪ ਮਾਡਲ।
ਠੀਕ ਹੈ ਜੀ।
ਗੱਡੀ ਸਾਰੀ ਜੈਨੂਅਨ ਆ, ਨੰਬਰ ਵੀ ਇਹਨੂੰ ਸੋਹਣਾ ਮੇਰਾ ਆਪਦਾ ਹੀ ਲਵਾਇਆ ਵਾ ਸੀਗਾ।
0567 ਹੈ।
ਹਾਂਜੀ, ਤੇ ਇਹਦੀ ਡਿਮਾਂਡ ਕੀ ਆ? 6.5 ਲੱਖ ਰੁਪਈਆ, ਮਾਣ ਮਾੜਾ ਮੋਟਾ ਕਰ ਦਿਆਂਗੇ ਇਹਦੇ 'ਚ।
ਠੀਕ ਹੈ ਜੀ, 6.5 ਲੱਖ ਰੁਪਏ ਦੀ ਡਿਮਾਂਡ ਹੈ। ਤੇ ਜਿਹੜੀ i20 ਖੜੀ?
ਹਾਂਜੀ, ਟਾਇਰ ਇਹਨੂੰ ਜਮਾ ਨਵੇਂ ਲਾਗੇ ਪੱਟੀ ਗੁੱਡੀਅਰ ਦੇ, 3 ਤੋਂ 4000 ਕਿਲੋਮੀਟਰ ਚੱਲੇ ਆ ਸਾਰੇ।
ਅੱਛਾ, ਓਕੇ, ਅਲਾਈ ਕੰਪਨੀ ਦੇ ਆ।
ਹਾਂਜੀ, ਅਲਾਏ ਕੰਪਨੀ ਵਾਲੇ।
ਤੇ ਜਿਹੜੀ ਆ ਖੜੀ i20 ਬਈ?
i20 2017 model, Asta top, push button ਵਾਲੀ, ਅਲਾਏ ਟਾਇਰ ਇਹਨੂੰ ਵੀ ਐਕਸਟਰਾ ਲੱਗ ਗਏ, ਗੱਡੀ ਸਾਰੀ ਜੈਨੂਅਨ ਦੀ ਲਿਖ ਕੇ ਗਾਰੰਟੀ ਦਊ।
ਨੰਬਰ ਇਹਦਾ ਵੀ ਘੈਂਟ ਆ, 9555।
ਨੰਬਰ ਬਹੁਤ ਸੋਹਣਾ ਗਾ, ਗੱਡੀ ਦੀ ਰੇਟ ਵੀ ਜਾਇਜ਼ ਹੈ ਇਹਦਾ, 5,90,000 ਰੁਪਏ ਡਿਮਾਂਡ ਆ, ਬਾਕੀ ਮਾਣ ਤਾਣ ਵੀ ਹੋ ਜਾਊਗਾ।
ਇਹਦਾ ਕੀ ਰੇਟ ਆ?
ਟੌਪ ਮਾਡਲ ਆ, ਜਮਾ full top, Push button ਵਾਲੀ, ਅਲਾਏ ਟਾਇਰ, ਐਕਸਟਰਾ ਅਸੈਸਰੀ ਸੋਹਣੀ ਗੱਡੀ ਨੂੰ ਲੱਗੇ ਆ।
okay. ਤੇ ਜਿਹੜੀ ਇੱਧਰਲੇ ਪਾਸੇ ਡਿਜ਼ਾਇਰ ਖੜੀ ਆ ਬਈ?
ਇਹਦੇ ਤੇ ਬਹੁਤ ਸੋਹਣੀ ਆਫਰ ਆ, 2014 ਮਾਡਲ ਆ, LDI ਤੋਂ VDI convert ਹੋਈ ਵੀ ਆ।
ਠੀਕ ਹੈ ਜੀ।
ਸਾਰੀ ਗੱਡੀ ਜੈਨੂਅਨ ਦੀ ਲਿਖ ਕੇ ਗਾਰੰਟੀ ਦੇਊਂਗਾ। ਟਾਇਰ ਇਹਦੇ ਜਮਾ ਨਵੇਂ ਲੱਗੇ, ਇੰਸ਼ੋਰੈਂਸ ਇਹਦਾ ਸਾਲ ਦਾ ਪਿਆ ਗਾ।
ਠੀਕ ਹੈ ਜੀ।
ਤੇ ਸਰਵਿਸ ਇਹਦੀ ਤਾਜ਼ੀ ਹੋਈ ਵੀ ਆ ਗੱਡੀ ਦੀ। 1 ਰੁਪਿਆ ਲਾਉਣ ਦੀ ਲੋੜ ਨਹੀਂ, ਇਕੱਲਾ ਤੇਲ ਪਾਉਣੀ ਤੇ ਚਲਾਉਣੀ ਆ।
ਠੀਕ ਹੈ ਜੀ।
ਜਿਹਦੀ ਜਾਇਜ਼ ਜੀ ਡਿਮਾਂਡ ਆ 3 ਲੱਖ ਤੇ 35,000 ਦੀ, ਬਾਕੀ ਮਾਣ ਤਾਣ ਹੋ ਜੂ ਗੱਡੀ ਦਾ।
3 ਲੱਖ ਤੇ 35,000, 14 ਮਾਡਲ ਡਿਜ਼ਾਇਰ ਦਾ ਰੇਟ।
14 ਮਾਡਲ ਡਿਜ਼ਾਇਰ ਦਾ।
ਲੈ ਮਿੱਤਰੋ, ਲੁੱਟੋ ਮੇਲਾ। ਦੁਬਾਰਾ ਦੱਸ ਦਿੰਦੇ ਆ, ਜੇ ਕਿਸੇ ਭਰਾ ਨੇ ਆਉਣਾ ਹੈ, ਜਦੋਂ ਆਪਾਂ ਬਰਨਾਲੇ ਤੋਂ ਮੋਗੇ ਨੂੰ ਜਾਂਦੇ ਆ, ਮੇਨ ਹਾਈਵੇ ਦੇ ਉੱਪਰ ਨਾ ਆ ਨਾਨਕ ਕਾਰ ਬਾਜ਼ਾਰ ਭੋਤਨੇ ਦਾ ਕਾਫੀ ਵੱਡਾ ਸ਼ੋਰੂਮ ਹੈ। ਆ ਸਾਰੀਆਂ ਗੱਡੀਆਂ ਤੁਹਾਡੇ ਵਾਸਤੇ ਬਾਹਰ ਕੱਢ ਕੇ ਲਾਈਨਾਂ ਦੇ ਵਿੱਚ ਲਾਈਆਂ ਪਈਆਂ ਹੁੰਦੀਆਂ ਨੇ ਵੀ ਸਾਡੇ ਭਰਾ ਆ ਕੇ ਛੇਤੀ ਫਾਇਦਾ ਲੈ ਜਾਣ।
ਬਿਲਕੁਲ ਜੀ, ਬਿਲਕੁਲ।
ਹਨਾ?
ਹਾਂਜੀ।
ਤੇ ਭਿੰਦੇ ਵੀਰੇ, ਆਪਣਾ ਮੋਬਾਈਲ ਨੰਬਰ ਦੱਸਿਓ।
ਆਪਣਾ ਮੋਬਾਈਲ ਨੰਬਰ ਹੈਗਾ ਜੀ 9878271083, 9876947007, 94638 00433 ਜੀ।
ਓਕੇ।
ਨਾਨਕ ਕਾਰ ਬਾਜ਼ਾਰ, ਪਿੰਡ ਭੋਤਨਾ, ਡਿਸਟ੍ਰਿਕਟ ਬਰਨਾਲਾ। ਬਰਨਾਲੇ ਤੋਂ ਮੋਗੇ ਨੂੰ ਹਾਈਵੇ ਤੇ ਆਪਣਾ ਪਿੰਡ ਦੇ ਜਮਾ ਪਿੰਡ ਭੋਤਨੇ ਚ ਵੜਨ ਸਾਰ ਹੀ ਪਹਿਲਾਂ ਆਪਣਾ ਨਾਨਕ ਕਾਰ ਬਾਜ਼ਾਰ ਆਉਂਦਾ ਜੀ।
ਹਾਂ, ਤੇ ਬਾਕੀ ਆ ਝੰਡੇ ਲੱਗੇ ਹੋਏ ਨੇ ਉੱਪਰ, ਦੂਰੋਂ ਹੀ ਦਿਸ ਜਾਂਦੇ ਆ। ਬਾਕੀ ਕੋਈ ਜਾਣਕਾਰੀ ਸਾਡੇ ਦੱਸਣ ਕੰਨੀਓਂ ਰਹਿ ਗਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਇੰਨਾ ਕੁ ਮੈਂ ਦਾਅਵਾ ਕਰਦਾ ਵੀ 101% ਹਰ ਇੱਕ ਗੱਡੀ ਦੀ ਗਾਰੰਟੀ ਹੈ, ਚਾਹੇ ਗੱਡੀ ਦੀ ਗੱਲ ਕਰ ਲਈ, ਚਾਹੇ ਪੇਪਰਾਂ ਦੀ ਗੱਲ ਕਰ ਲਈ।
ਬਿਲਕੁਲ, ਤੁਹਾਡੇ ਨਾਂ, ਬੰਦੇ ਦੇ ਨਾਂ ਹੋਣ ਤੱਕ ਕਾਗਜ਼ਾਂ ਦੀ ਸਾਡੀ ਜ਼ਿੰਮੇਵਾਰੀ ਹੋਊ।
ਠੀਕ ਹੈ ਜੀ।
ਕੋਈ ਬੰਦਾ ਗੱਡੀ ਐਕਸੀਡੈਂਟ ਕੱਢ ਜੇ ਤਾਂ ਵੀ ਆਪਣੀ ਜ਼ਿੰਮੇਵਾਰੀ।
ਠੀਕ ਹੈ ਜੀ।
ਹਾਂਜੀ।
ਕਰੋ ਹਾਂ, ਕਰੋ ਸੰਪਰਕ।
ਇਹੀ ਮੇਨ ਗੱਲ ਹੁੰਦੀ ਆ ਭਰਾ। ਬਿਲਕੁਲ।